ਚਿੜੀ ਤੇ ਚਿੜਾ ਇੱਕ ਟਾਹਣੀ ਉੱਤੇ ਬੈਠੇ ਸਨ। ਦੂਰ ਤੋਂ ਇੱਕ ਆਦਮੀ ਆਉਂਦਾ ਨਜ਼ਰ ਆਇਆ ਤਾਂ ਚਿੜੀ ਨੇ ਚਿੜੇ ਨੂੰ ਕਿਹਾ ਕਿ ਉੱਡ ਜਾਂਦੇ ਹਾਂ, ਇਹ ਸਾਨੂੰ ਮਾਰ ਦੇਵੇਗਾ। ਚਿੜਾ ਕਹਿਣ ਲੱਗਾ, ਭਲੀਏ ਲੋਕੇ, ਦੇਖ ਜਰਾ, ਉਸਦੀ ਪੱਗ, ਪਹਿਰਾਵਾ ਅਤੇ ਰੂਪ 'ਚ ਸ਼ਰਾਫਤ ਟਪਕਦੀ ਹੈ, ਉਹ ਸਾਨੂੰ ਕਿਉਂ ਮਾਰੂਗਾ? ਜਦੋਂ ਉਹ ਨੇੜੇ ਆਇਆ, ਉਸਨੇ ਇੱਕ ਤੀਰ ਕਮਾਨ ਕੱਢੀ ਤੇ ਚਿੜੇ ਨੂੰ ਮਾਰ ਦਿੱਤਾ। ਚਿੜੀ ਫਰਿਆਦ ਲੈ ਕੇ ਵਕਤ ਦੇ ਬਾਦਸ਼ਾਹ ਕੋਲ ਹਾਜ਼ਰ ਹੋ ਗਈ। ਸ਼ਿਕਾਰੀ ਨੂੰ ਬੁਲਾਇਆ ਗਿਆ। ਸ਼ਿਕਾਰੀ ਨੇ ਆਪਣਾ ਜੁਰਮ ਕਬੂਲ ਕਰ ਲਿਆ। ਬਾਦਸ਼ਾਹ ਨੇ ਚਿੜੀ ਨੂੰ ਸਜ਼ਾ ਦੇਣ ਦੀ ਸ਼ਕਤੀ ਦੇ ਦਿੱਤੀ ਕਿ ਉਹ ਸ਼ਿਕਾਰੀ ਨੂੰ ਜੋ ਚਾਹੇ ਸਜ਼ਾ ਦੇਵੇ। ਚਿੜੀ ਨੇ ਕਿਹਾ ਕਿ ਇਸ ਨੂੰ ਆਖਿਆ ਜਾਵੇ ਕਿ ਜੇ ਇਹ ਸ਼ਿਕਾਰੀ ਹੈ ਤਾਂ ਸ਼ਿਕਾਰੀਆਂ ਵਾਲੇ ਕੱਪੜੇ ਪਾਵੇ, ਸ਼ਰਾਫਤ ਵਾਲਾ ਚੋਲਾ ਲਾਹ ਦੇਵੇ।